ਉਹ ਦੱਸ, ਬੋਲੀ ਕਿਹਨੇ ਲਾਈ ਸੀ ਤੇਰੀ?
ਹਾਂਜੀ ਹਾਂਜੀ ਪੁੱਛ।
ਬੋਲੀ ਕਿਹਨੇ ਲਾਈ ਸੀ ਤੇਰੀ?
ਜਿਹੜੀ ਉਹ ਕੁੜੀ ਮੈਨੂੰ ਲੈ ਜਿਹੜੀ ਕੁੜੀ ਮੈਨੂੰ ਇੱਥੇ ਲੈ ਕੇ ਆਈ ਆ।
ਇਹ ਲਾਗੋਂ ਬੰਨਿਓ ਤੁਹਾਨੂੰ ਹੀ ਵੇਚਿਆ ਜਾ ਰਿਹਾ ਵਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਪੂਰੀ ਵਿਖਾਉਣਾ ਵਾ, ਵੀਡੀਓ ਇੱਕ ਵਾਰੀ ਵੇਖ ਲਿਓ ਤੇ ਫੇਰ ਜੇ ਬਾਹਰ ਜਾਣ ਬਾਰੇ ਸੋਚਣਾ ਤੇ ਬਾਅਦ ਵਿੱਚ ਸੋਚੋ, ਪਹਿਲਾਂ ਵੀਡੀਓ ਜ਼ਰੂਰ ਵੇਖ ਲਿਓ ਸਾਰੀ।
ਬਾਬਾ ਜੀ, ਮੇਰੀ ਗੱਲ ਸੁਣੋ, ਮੈਂ ਨਾ ਕਿਸੇ ਤੋਂ ਇੱਥੇ ਆਈ ਸੀਗੀ ਮਾਸਕਟ ਓਮਾਨ ਚ, ਪਰ ਉਹਨਾਂ ਨੇ ਪੈਸੇ ਲੈ ਕੇ ਮੈਨੂੰ ਇੱਥੇ ਫਸਾਤਾ, ਹੁਣ ਮੈਨੂੰ ਕਢਾਉਂਦੇ ਨਹੀਂ ਪਏ ਗੇ।
ਓਮਾਨ ਚ ਫਸੀ ਮੇਰੀ ਭੈਣ?
ਹਾਂਜੀ।
ਵਾਹਿਗੁਰੂ। ਭੈਣੇ, ਕਿਹੜਾ ਪਿੰਡ ਵਾ ਤੇਰਾ?
ਚੰਦ ਪੁਰਾਣਾ ਏ।
ਚੰਦ ਚੰਦ ਪੁਰਾਣਾ, ਹਾਂਜੀ, ਚੰਦ ਪੁਰਾਣਾ।
ਮੋਗੇ ਕੋਲ ਚੰਦ ਪੁਰਾਣਾ।
ਮੇਰੀ ਭੈਣ ਨੂੰ ਕਿੰਨਾ ਚਿਰ ਹੋ ਗਿਆ ਬਾਹਰ ਆਈ ਨੂੰ?
ਪੰਜ ਮਹੀਨੇ ਹੋਏ ਅਜੇ ਤਾਂ ਬਾਬਾ ਜੀ।
ਪੰਜ ਮਹੀਨੇ ਹੋਏ ਆ। ਤੇ ਭੈਣੇ, ਜਿੰਨੇ ਤੁਹਾਨੂੰ ਬਾਹਰ ਜਿੰਨੇ ਤੁਹਾਨੂੰ ਬਾਹਰ ਮੇਰੀ ਭੈਣ
ਹਾਂਜੀ, ਉਹਨਾਂ ਨੇ ਇਹਨਾਂ ਦੇ ਅਰਬਾਂ ਦੇ ਅਰਬ ਹਾਂਜੀ।
ਦੱਸੋ ਕੀ ਕਹਿ ਰਹੇ ਜੀ?
ਇਹਨਾਂ ਨੇ ਮੈਨੂੰ ਅਰਬਾਂ ਦੇ ਘਰੇ ਛੱਡਤਾ। ਸਾਡੇ ਪਿੰਡ ਦੀ ਕੁੜੀ ਉਸ ਲਾਲਤਪੁਰੇ ਵਿਆਹੀ ਆ ਹਨਾ। ਮੇਰੇ ਨਾਲ ਪਹਿਲਾਂ ਉਹਨਾਂ ਨੇ ਕੈਫੇ ਦੀ ਗੱਲ ਕੀਤੀ ਸੀ, ਕਹਿੰਦੇ ਹਾਂ ਤੈਨੂੰ ਕੈਫੇ ਤੇ ਲਵਾਵਾਂਗੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਅਰਬਾਂ ਦੇ ਘਰੇ ਕੰਮ ਨਹੀਂ ਕਰਨਾ ਗਾ।
ਹਾਂਜੀ।
ਉਹ ਕਹਿੰਦੇ ਹਾਂ ਇੱਕ ਕੈਫੇ ਤੇ ਲਵਾਵਾਂਗੇ, ਠੀਕ ਹੈ ਜੀ। ਮੁੜ ਕੇ ਉਹਨਾਂ ਨੇ ਮੈਨੂੰ ਅਰਬਾਂ ਦੇ ਘਰੇ ਛੱਡਤਾ ਗਾ। ਉਹਨਾਂ ਨੇ ਪੰਜ ਸੌ ਰਿਆਲ ਖਣੀ ਛੇ ਸੌ ਰਿਆਲ ਇਹਨਾਂ ਤੋਂ ਕਮਿਸ਼ਨ ਲੈ ਲਿਆ, ਉਹਨਾਂ ਨੇ ਘਰੇ ਮੈਨੂੰ ਛੱਡ ਤਾਂ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਹੀਂ ਕੰਮ ਕਰ ਸਕਦੀ ਇਹਨਾਂ ਘਰੇ। ਉਹ ਮੈਨੂੰ ਤੰਗ ਪਰੇਸ਼ਾਨ ਕਰਦੇ, ਉਹ ਕਹਿੰਦੇ ਤੁਹਾਨੂੰ ਸਾਲ ਕਰਨਾ ਹੀ ਪੈਣਾ, ਨਹੀਂ ਆਗੇ ਪੈਸੇ ਫਿਰ ਲੱਖ ਰੁਪਇਆ ਦਾ ਇੰਡੀਆ ਤੋਂ ਮੰਗਾ ਪੈਸੇ, ਇੰਡੀਆ ਤੋਂ ਪੈਸੇ ਭਰ ਕੇ ਜਾ ਤੂੰ।
ਓਕੇ।
ਬਾਬਾ ਜੀ, ਅਸੀਂ ਘਰੋਂ ਗਰੀਬ ਬਹੁਤ ਆ। ਮੇਰੇ ਤਾਂ ਮੰਮੀ ਡੈਡੀ ਜਿਵੇਂ ਬੁੱਢੇ ਆ ਗਏ, ਛੇ ਛੇ ਭੈਣਾਂ ਏ।
ਕੌਣ ਕਹਿੰਦਾ ਪੈਸਾ ਲੱਖ ਰੁਪਇਆ ਮੰਗਾ? ਏਜੰਟ ਏਜੰਟ ਕਹਿੰਦਾ ਕਿ ਅਰਬੀ ਕਹਿੰਦਾ ਭੈਣੇ?
ਮੈਂ ਆਪਦੇ ਮੰਮੀ ਉਹ ਜਿਹੜੀ ਕੁੜੀ ਲੈ ਕੇ ਆਈ, ਜਿਹੜੀ ਕੁੜੀ ਮੈਨੂੰ ਲੈ ਕੇ ਆਈ ਇੱਥੇ।
ਤੁਹਾਡੇ ਪਿੰਡ ਵਾਲੀ?
ਉਹਨਾਂ ਨੇ ਆਪ, ਹਾਂਜੀ, ਉਹਨਾਂ ਨੇ ਆਪ ਅਰਬੀਆਂ ਤੋਂ ਲੈ ਕੇ ਪੰਜ ਸੌ ਰਿਆਲ ਕਮਿਸ਼ਨ ਖਾ ਲਿਆ।
ਤੁਹਾਨੂੰ ਕਿੱਦਾਂ ਪਤਾ ਵੀ ਉਹਨੇ?
ਮੈਨੂੰ ਪਤਾ ਸਰ, ਵੈਸੇ ਬਾਬਾ ਜੀ ਮੈਨੂੰ ਪਤਾ ਹੈ, ਕਿਉਂਕਿ ਨਾ ਉਹਨਾਂ ਨੇ ਇਹ ਗੱਲ ਕੀਤੀ ਸੀ, ਕਹਿੰਦੇ ਅਸੀਂ ਕਮਿਸ਼ਨ ਲੈਣਾ ਏ। ਮੈਨੂੰ ਉਹ ਕਹਿੰਦੇ ਅਸੀਂ ਸੌ ਰਿਆਲ ਹੀ ਲੈਣਾ, ਬਾਹਲਾ ਨਹੀਂ ਲੈਣਾ ਗਾ ਸਰ ਜੀ। ਮੁੜ ਕੇ ਬਾਬਾ ਮੈਨੂੰ ਪਤਾ ਲੱਗ ਗਿਆ ਗਾ ਹਨਾ। ਉਹ ਕਹਿੰਦੇ ਅਸੀਂ ਪੰਜ ਸੌ ਰਿਆਲ ਦਿੱਤਾ ਗਾ।
ਓਕੇ, ਅਰਬੀ ਕਹਿੰਦੇ ਵੀ ਅਸੀਂ ਪੰਜ ਸੌ ਰਿਆਲ ਦਿੱਤਾ?
ਹਾਂਜੀ ਹਾਂਜੀ।
ਉਹ ਉਹ
ਪਹਿਲਾਂ ਉਹਨਾਂ ਨੇ ਮੇਰੀ ਕਿਤੇ ਹੋਰ ਬੋਲੀ ਲਾਈ ਸੀਗੀ ਹੋਰ ਕਿਤੇ। ਉਹਨਾਂ ਨੇ ਮੈਨੂੰ ਰੈਸਟੋਰੈਂਟ ਤੇ ਜਿੱਥੇ ਮੈਨੂੰ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਕੰਮ ਤੇ ਲਵਾਉਂਗੀ, ਉੱਥੇ ਉਹਨਾਂ ਨੇ ਤੋਂ ਉਹਨਾਂ ਤੋਂ ਛੇ ਸੌ ਰਿਆਲ ਮੰਗਿਆ ਸੀਗਾ, ਉਹਨਾਂ ਨੇ ਦਿੱਤਾ ਨੀ ਇਹਨਾਂ ਨੂੰ ਹਨਾ।
ਕਿੱਦਾਂ ਕਿੱਦਾਂ?
ਉਹ ਕਹਿੰਦੇ ਵੀ ਤਿੰਨ ਸੌ ਰਿਆਲ ਦੇ ਦਾਂਗੇ ਆਪਣੇ ਕਿਤੇ ਬੋਲੀ ਲਗਾ।
ਇੱਕ ਮਿੰਟ ਭੈਣੇ, ਇੱਕ ਮਿੰਟ, ਇੱਕ ਮਿੰਟ ਭੈਣੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕੀ ਕੀ ਕਹਿ ਰਹੇ ਤੁਸੀਂ ਵੀ ਬੋਲੀ ਬੋਲੀ ਲਾਈ ਸੀ ਤੁਹਾਡੀ?
ਹਾਂਜੀ। ਕਿਵੇਂ ਬਾਬਾ ਜੀ?
ਤੁਸੀਂ ਹੁਣੇ ਕਹਿ ਰਹੇ ਕਿ ਮੇਰੀ ਪਹਿਲਾਂ ਬੋਲੀ ਲਾਈ ਸੀ ਉਹਨਾਂ।
ਹਾਂਜੀ, ਪਹਿਲਾਂ ਛੇ ਸੌ ਰਿਆਲ ਮੰਗਿਆ ਸੀਗਾ, ਉਹ ਬੋਲੀ ਹੋ ਗਈ ਬਾਬਾ ਜੀ, ਤੁਹਾਨੂੰ ਪਤਾ ਵੀ ਜਦੋਂ ਛੇ ਸੌ ਰਿਆਲ ਮੰਗ।
ਬੋਲੀ ਕਿੰਨਾ? ਮੇਰੀ ਗੱਲ ਸੁਣ ਭੈਣੇ, ਮੇਰੀ ਮੇਰੀ ਗੱਲ ਤੇ ਸੁਣ ਲੈ ਭੈਣੇ, ਮੈਂ ਜੋ ਪੁੱਛ ਰਿਹਾ ਮੈਨੂੰ ਪਹਿਲਾਂ ਉਹ ਦੱਸ। ਬੋਲੀ ਕਿਹਨੇ ਲਾਈ ਸੀ ਤੇਰੀ?
ਹਾਂਜੀ ਹਾਂਜੀ ਪੁੱਛ।
ਬੋਲੀ ਕਿਹਨੇ ਲਾਈ ਸੀ ਤੇਰੀ?
ਜਿਹੜੀ ਉਹ ਕੁੜੀ ਮੈਨੂੰ ਲੈ ਜਿਹੜੀ ਕੁੜੀ ਮੈਨੂੰ ਇੱਥੇ ਲੈ ਕੇ ਆਈ ਆ।
ਓਕੇ, ਉਹਨੇ ਬੋਲੀ ਲਵਾਈ ਤੇਰੀ?
ਬਾਅਦ ਚ ਹੁਣ ਹੁਣ ਪਤਾ ਲੱਗ ਰਿਹਾ ਮੈਨੂੰ ਵੀ ਉਹਨਾਂ ਨੇ ਇੱਥੋਂ ਇੰਨੇ ਇੰਨੇ ਪੈਸੇ ਮੰਗੇ ਸੀਗੇ ਮੇਰੇ।
ਭੈਣੇ, ਉਹ ਭੈਣ ਨੇ ਤੈਨੂੰ ਜਦੋਂ ਇੰਡੀਆ ਤੋਂ ਲੈ ਕੇ ਜਾਣਾ ਸੀ, ਓਮਾਨ ਦੇ ਵਿੱਚ ਲੈ ਕੇ ਜਾਣਾ ਸੀਗਾ, ਉਦੋਂ ਤੁਹਾਡੇ ਤੋਂ ਕੋਈ ਕਿੰਨੇ ਪੈਸੇ ਲਏ ਉਹਨੇ?
ਉਹਨਾਂ ਨੇ ਪੰਜਾਹ ਹਜ਼ਾਰ ਭਰਾਇਆ ਸੀਗਾ।
ਤੁਹਾਡੇ ਕੋਲੋਂ ਤੁਹਾਡੇ ਕੋਲੋਂ
ਹਾਂਜੀ।
ਪੰਜਾਹ ਹਜ਼ਾਰ ਕਿਹਨੂੰ ਦਿੱਤਾ ਤੁਸੀਂ?
ਅਸੀਂ ਉਹਦੇ ਭਰਾ ਨੂੰ ਦਿੱਤਾ ਏ, ਉਹਨਾਂ ਦੇ ਘਰੇ ਫੜਾ ਕੇ ਆਏ ਸੀਗੇ।
ਕੈਸ਼ ਦਿੱ ਕੈਸ਼ ਦਿੱਤਾ ਸੀਗਾ?
ਹਾਂਜੀ, ਕੈਸ਼ ਦਿੱਤੀ ਸੀਗੀ।
ਕੋਈ ਫੋਟੋ ਹੈਗੀ?
ਪੱਚੀ ਹਜ਼ਾਰ ਪਹਿਲਾਂ ਫੜਾ ਕੇ ਆਏ। ਹਾਂਜੀ, ਉਹਦੇ ਭਰਾ ਦੀ ਕਿ ਉਹਨਾਂ ਦੀ ਜਿਹੜੀ ਮੈਨੂੰ ਲੈ ਕੇ ਆਏ ਸੀ।
ਪੈਸੇ ਦਿੰਦਿਆਂ ਦੀ ਕੋਈ ਫੋਟੋ ਹੈਗੀ ਤੁਹਾਡੀ? ਕੋਈ ਫੋਟੋ, ਕੋਈ ਵੀਡੀਓ ਕੋਈ?
ਪੈਸੇ ਦਿੱਤਿਆਂ ਦੀ ਨਹੀਂ, ਅਸੀਂ ਉਹਨਾਂ ਦੇ ਘਰੇ ਫੜਾ ਕੇ ਆਏ ਸੀਗੇ। ਹਾਂ ਹਾਂ, ਮੈਂ ਸੈਂਡ ਕੀਤੇ ਸੀਗੇ ਸਕੈਨਰ ਤੇ, ਉਹ ਹੈਗਾ ਸਕਰੀਨਸ਼ਾਟ ਮੇਰੇ ਕੋਲ।
ਉਹ ਕਿੰਨੇ ਸੈਂਡ ਕੀਤੇ ਸੀਗੇ?
ਉਹ ਮੈਂ ਵੀਹ ਹਜ਼ਾਰ ਰੁਪਇਆ ਸੈਂਡ ਕੀਤਾ ਸੀਗਾ ਇੱਕ ਵਾਰੀ। ਇੱਕ ਵਾਰੀ ਫਿਰ ਪਹਿਲਾਂ ਉਹਨਾਂ ਨੂੰ ਸੈਲਰੀ ਮੇਥੋਂ ਫੜ ਕੇ ਲੈ ਕੇ ਗਏ ਸੀ, ਠੀਕ ਆ। ਉਹਨਾਂ ਨੇ ਉਹ ਕਹਿੰਦੇ ਮੇਰੇ ਆ ਤੇਰੇ ਮਾਮੇ ਦੇ ਖਾਤੇ 'ਚ ਸੈਂਡ ਕਰ ਦਿੰਨੇ ਆ,
ਹੂੰ
ਹਨਾ। ਉਹ ਸਾਡੇ ਪਿੰਡ ਆ ਗਈ ਤੇ ਮੈਂ ਉਹਦੀ ਮੇਰੀ ਉਹਦੀ ਕੁੜੀ ਮੇਰੇ ਨਾਲ ਪੜ੍ਹਦੀ ਹੁੰਦੀ ਸੀਗੀ, ਹਨਾ, ਤੇ ਉਹ ਮੈਨੂੰ ਤਾਂ ਕਰਕੇ ਲੈ ਕੇ ਆਏ ਸੀ। ਉਹ ਮੈਨੂੰ ਐਂ ਕਹਿੰਦੇ ਕਹਿੰਦੇ ਤੇਰੇ ਵੀਰੇ ਦੇ ਖਾਤੇ 'ਚ ਸੈਂਡ ਕਰ ਦਿੰਨੇ ਪੈਸੇ ਅਸੀਂ, ਹਨਾ, ਤੇ ਤੈਨੂੰ ਉਹ ਸੈਂਡ ਕਰ ਦੇਣਗੇ। ਪਹਿਲਾਂ ਉਹਨਾਂ ਨੇ ਸੈਲਰੀ 'ਚ ਮੇਰੇ 'ਚ ਦੋ ਹਜ਼ਾਰ ਰੁਪਇਆ ਰੱਖ ਲਿਆ, ਫਿਰ ਮੇਰੇ ਸੈਲਰੀ 'ਚ ਪੰਜਾਹ ਹਜ਼ਾਰ ਲੈ ਗਏ ਉਹ, ਮੇਰੇ ਸਹੁਰੇ ਸਾਰੀ ਸੈਲਰੀ ਸੀ।
ਓਕੇ।
ਫਿਰ ਉਹਨਾਂ ਨੂੰ ਹੁਣ ਮੈਂ ਵੀਹ ਹਜ਼ਾਰ ਰੁਪਇਆ ਸੈਂਡ ਕੀਤਾ ਸੀਗਾ।
ਓਕੇ। ਆ ਉਹਦਾ ਭੈਣ ਦਾ ਇੱਕ ਮੈਨੂੰ ਉਹਦਾ ਭੈਣ ਦਾ ਨੰਬਰ ਭੇਜੀ, ਜਿਹੜੀ ਭੈਣ ਨੇ ਤੁਹਾਨੂੰ ਉੱਥੇ ਲੈ ਕੇ ਗਈ ਆ, ਮਤਲਬ ਓਮਾਨ ਦੇ ਵਿੱਚ, ਠੀਕ ਹੈ ਭੈਣੇ?
ਹਾਂਜੀ।
ਇੱਕ ਤਾਂ ਉਹਦਾ ਮੈਨੂੰ ਭੈਣ ਨੰਬਰ ਭੇਜੀ। ਦੂਜੀ ਮੇਰੀ ਭੈਣ, ਰੱਬ ਤੇਰਾ ਭਲਾ ਕਰੇ, ਆ ਇੱਕ ਮਿੰਟ ਭੈਣੇ, ਹੋਲਡ ਰੱਖੀ। ਦੂਜੀ ਮੇਰੀ ਭੈਣ, ਰੱਬ ਤੇਰਾ ਭਲਾ ਕਰੇ, ਆਪਣੇ ਮਾਪਿਓ ਨੂੰ ਕਹੀਂ ਕਿ ਮੈਨੂੰ ਫੋਨ ਲਾਉਣ, ਠੀਕ ਹੈ? ਮੈਨੂੰ ਇੱਕ ਵਾਰੀ ਆਣ ਕੇ ਜਾਂ ਇੱਕ ਵਾਰੀ ਆਣ ਕੇ ਮਿਲਣ ਮੈਨੂੰ।
ਸਾਡੇ ਪਾਪਾ ਜੀ, ਮੇਰੇ ਮੰਮੀ ਡੈਡੀ ਬੁੱਢੇ ਹੋ ਗਏ ਜਮਾਂ, ਮੇਰੇ ਮੰਮੀ ਡੈਡੀ ਬਿਮਾਰ ਰਹਿੰਦੇ ਹੈਗੇ। ਮੇਰਾ ਮੇਰੇ ਘਰ ਵਾਲਾ ਹੈਗਾ ਬਾਬਾ ਜੀ, ਉਹ ਆ ਜਾਊਗਾ।
ਹਾਂ, ਤੁਹਾਡਾ ਹਸਬੈਂਡ ਆ ਜਾਣ, ਠੀਕ ਹੈ ਜੀ। ਆ ਮੈਨੂੰ ਇਹ ਰੱਬ ਤੁਹਾਡਾ ਭਲਾ ਕਰੇ, ਆ ਜਾਂ ਤੇ ਕੱਲ ਸਵੇਰੇ ਸਵੇਰ ਆ ਜਾਣ ਜਾਂ ਫਿਰ ਮੈਂ ਦੋ ਦਿਨ ਬਾਅਦ ਆਉਣ, ਠੀਕ ਹੈ ਜੀ?
ਹਾਂਜੀ। ਠੀਕ ਆ ਬਾਬਾ ਜੀ।
ਹਾਂ, ਜਾਂ
ਕਿੱਥੇ ਬਾਬਾ ਜੀ, ਕਿੱਥੋਂ, ਕਿਹੜੀ ਜਗ੍ਹਾ?
ਮੈਂ ਭੈਣੇ ਤੈਨੂੰ WhatsApp ਤੇ ਐਡਰੈਸ ਭੇਜ ਦੇਣਾ ਸਾਰਾ। ਤੇ ਦੂਜੀ ਗੱਲ ਮੇਰੀ ਭੈਣ, ਇੱਕ ਆਪਣਾ ਅਹ, ਉਸ ਭੈਣ ਦਾ ਨੰਬਰ ਭੇਜੀ ਤੇ ਇੱਕ ਉਹਦੀ ਅਹ, ਸਾਰਾ ਐਡਰੈਸ ਭੇਜ ਮੈਨੂੰ ਵੀ ਉਹ ਕਿੱਥੋਂ ਦੀ ਰਹਿਣ ਵਾਲੀ ਆ, ਕੀ ਉਹਦਾ ਨਾਮ ਆ, ਉਹਦੇ ਪੇਕੇ ਕਿੱਥੇ ਆ, ਸਹੁਰੇ ਕਿੱਥੇ ਆ, ਉਹਦੀ ਕੋਈ ਫੋਟੋ ਹੈਗੀ ਉਹ ਵੀ ਭੇਜੀ, ਠੀਕ ਹੈ ਜੀ?
ਹਾਂਜੀ।
ਨਾਲ ਉਹਦਾ ਨੰਬਰ ਭੇਜੀ, ਜਿਹੜੀ ਭੈਣ ਨੇ ਤੁਹਾਨੂੰ ਘਰੋਂ ਲੈ ਕੇ ਗਈ ਸੀ ਜਿਹੜੀ। ਹੈਲੋ, ਹੈਲੋ।
ਬਾਬਾ ਜੀ, ਮੈਨੂੰ ਧਮਕੀਆਂ ਦਿੰਦੀਆਂ, ਮੇਰੇ ਨਾਲ ਲੜਦੀਆਂ ਸੀ ਤੇ ਕਹਿੰਦੇ ਤੇਰੇ ਜੁੰਡੇ ਪੱਟ ਕੇ ਜਾਊਂ ਘਰੇ ਆ ਕੇ ਇੱਥੇ ਜਿੱਥੇ ਤੂੰ ਕੰਮ ਕਰਦੀ ਆ।
ਕ- ਧਮਕੀ ਉਹੀ ਦਿੰਦੀ ਜਿਹੜੀ ਪਿੰਡ ਵਾਲੀ ਕੁੜੀ?
ਹਾਂਜੀ।
ਭੈਣੇ, ਆ ਉਹਦੀ ਕੋਈ ਰਿਕਾਰਡਿੰਗ ਹੈਗੀ ਤੁਹਾਡੇ ਕੋਲ?
ਹਾਂਜੀ, ਕਹਿੰਦੀ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਗਾ।
ਨਹੀਂ
ਸਾਲ ਤਾਂ ਲਾ, ਕਹਿੰਦੀ ਸਾਲ ਲਾ ਕੇ ਫਿਰ ਜਾ ਵੜੀ ਇੰਡੀਆ, ਕਹਿੰਦੀ ਪੈਸੇ ਲਾ ਇਹਨਾਂ ਦੇ। ਉਹਨਾਂ ਨੇ ਪੈਸੇ ਜਿਹੜੇ ਲਾਏ ਉਹ ਮੈਥੋਂ ਭਰਾਉਂਦੇ ਹੈਗੇ। ਜਿਹੜੀ ਆਈਡੀ ਬਣਾਈ ਇਹਨਾਂ ਨੇ, ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਆਈਡੀ ਤੇ ਜਿਹੜੀ ਇਹਨਾਂ ਨੇ ਆਈਡੀ ਬਣਾਈ ਹੈ ਮੇਰੀ, ਉਹ ਵੀਜ਼ਾ ਕੈਂਸਲ ਕਰਾ ਦਿਓ। ਮੈਂ ਕਿਹਾ ਮੈਂ ਇੰਡੀਆ ਚੱਲ ਜਾਊਂਗੀ, ਮੈਂ ਨਹੀਂ ਰਹਿਣਾ ਇੱਥੇ।
ਨਹੀਂ ਭੈਣੇ, ਉਹ ਜਿਹੜੀਆਂ ਧਮਕੀਆਂ ਦਿੰਦੀ ਆ, ਉਹਦੇ ਕੋਲ ਤੁਹਾਡੇ ਕੋਲ ਰਿਕਾਰਡਿੰਗ ਜਾਂ ਵੀਡੀਓ ਕੁਛ ਨਾ ਕੁਛ ਹੈਗਾ?
ਵੀਡੀਓ ਮੈਂ ਰਿਕਾਰਡਿੰਗ ਬਾਬਾ ਜੀ ਵੇਖ ਲਈ, ਕਾਲ ਤੇ ਗੱਲ ਕੀਤੀ ਸੀਗੀ ਕਾਲ ਤੇ।
ਹਾਂ, ਜੇ ਹੁਣ ਫੋਨ ਆਇਆ ਮੇਰੀ ਭੈਣ, ਉਹਦੀ ਰਿਕਾਰਡਿੰਗ ਕਰ ਲਈ, ਠੀਕ ਹੈ ਜੀ। ਤੇ ਅਰਬੀਆਂ ਦੇ ਘਰ ਕਾਹਦੀ ਤੰਗੀ ਆ ਮੇਰੀ ਭੈਣ ਤੈਨੂੰ?
ਠੀਕ ਹੈ। ਕੀ ਬਾਬਾ ਜੀ?
ਅਰਬੀਆਂ ਦੇ ਘਰ ਕਾ ਕੀ ਤੰਗੀ ਆ ਤੈਨੂੰ, ਕੀ ਪਰੇਸ਼ਾਨੀ ਉਹਨਾਂ ਦੇ ਘਰ?
ਬਾਬਾ ਜੀ ਉਹ ਮੈਨੂੰ ਲੜਦੇ ਭਿੜਦੇ, ਨਾਲੇ ਤਾਂ ਸਾਰਾ ਕੰਮ ਕਰਾ ਲੈਂਦੇ ਹੈਗੇ ਤੇ ਨਾਲੇ ਕਹਿ ਦਿੰਦੇ ਤੂੰ ਕੰਮ ਨੀ ਕਰਦੀ, ਸੈਲਰੀ ਵੀ ਟਾਈਮ ਤੇ ਨੀ ਦਿੰਦੇ ਹੈਗੇ।
ਤੇ ਭੈਣੇ, ਜਦੋਂ ਤੂੰ ਆਉਣਾ ਸੀਗਾ ਬਾਹਰ, ਅਮ- ਸ- ਉੱਥੇ ਆਉਣਾ ਸੀਗਾ ਓਮਾਨ ਦੇ ਵਿੱਚ, ਕਿਸੇ ਤੋਂ ਕੋਈ ਸਲਾਹ ਲਈ, ਕਿਸੇ ਤੋਂ ਪੁੱਛ- ਕੁਝ ਪੁੱਛਿਆ?
ਹਾਂਜੀ। ਬਾਬਾ ਜੀ ਮੈਂ ਕਿਸੇ ਤੋਂ ਕੁਛ ਨੀ ਪੁੱਛਿਆ, ਉਹਦੇ ਇੰਨਾ ਮਗਰ ਲੱਗ ਕੇ ਮੈਂ ਆ ਗਈ। ਇਹ ਕਹਿੰਦੇ ਵਧੀਆ ਏ, ਆਏ ਆ ਜਾਓ ਆ।
ਅੱਛਾ, ਤੇ ਪੰਜ ਮਹੀਨੇ ਹੋ ਗਏ ਹੁਣ ਤੇ ਭੈਣੇ ਤੇਰਾ ਅਹ, ਦੂਜਾ ਵੀ ਲੱਗ ਗਈ, ਆਈਡੀ ਵੀ ਲੱਗ ਗਈ ਆ ਹਨਾ, ਪਾਸਪੋਰਟ ਵੀ ਤੇਰਾ ਇਹਨਾਂ ਕੋਲ ਹੋਊਗਾ ਆ। ਵਾਹਿਗੁਰੂ ਮਿਹਰ ਕਰੇ। ਤੇ ਤੂੰ ਇਹ- ਤੂੰ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ?
ਬਾਬਾ ਜੀ ਇੱਕ ਦਿਨ ਮੈਂ ਤੁਹਾਨੂੰ ਦੱਸਦੀ ਹਾਂ ਬਾਬਾ ਜੀ।
ਪਿੰਡ, ਮੇਰੀ ਗੱਲ ਸੁਣ, ਪਿੰਡ ਕਿਸੇ ਪੰਚਾਇਤ ਨੂੰ ਨਹੀਂ ਦੱਸਿਆ, ਪਰਿਵਾਰ ਨੂੰ ਨਹੀਂ ਦੱਸਿਆ?
ਮੈਂ ਬਾਬਾ ਜੀ ਉਹਦੀ ਮੰਮੀ ਡੈਡੀ ਨੂੰ ਕੁਛ ਨੀ ਦੱਸਿਆ ਗਾ, ਮੁੜ ਕੇ ਉਹ ਟੈਨਸ਼ਨ ਲੈਂਦੇ। ਮੇਰੀ ਮੰਮੀ ਬਿਮਾਰ ਰਹਿੰਦੀ, ਢਿੱਲੀ ਮਿੱਸੀ ਰਹਿੰਦੀ, ਮੈਂ ਉਹਨਾਂ ਨੂੰ ਕੁਛ ਨੀ ਦੱਸਿਆ। ਮੈਂ ਤਾਂ ਆਪਦੇ ਘਰ ਵਾਲੇ ਨੂੰ ਇਕੱਲੇ ਨੂੰ ਦੱਸਦੀ ਆ। ਉਹ ਉਹਨਾਂ ਨੂੰ ਕਹਿੰਦਾ ਸੀ ਵੀ ਮੇਰੀ ਘਰ ਵਾਲੀ ਨੂੰ ਇੱਥੋਂ ਕਢਾਓ ਬਾਹਰ, ਉਹਨੇ ਨਹੀਂ ਕੰਮ ਕਰਨਾ ਗਾ।
ਅੱਛਾ ਜੀ,
ਉਹ ਕਹਿੰਦੀ ਐਂ ਕਿਵੇਂ ਨੀ ਕਰਨਾ, ਕੰਮ ਕਰਨਾ ਪੈਣਾ, ਨਹੀਂ ਲੱਖ ਰੁਪਈਆ ਭਰ ਤੇ ਲੈ ਜਾਏ।
ਓਕੇ, ਠੀਕ ਆ। ਕਿੰਨੇ ਲੱਖ ਰੁਪਇਆ ਭਰ?
ਕਹਿੰਦੀ ਲੱਖ ਰੁਪਈਆ ਭਰ, ਡੇਢ ਲੱਖ ਰੁਪਈਆ, ਤੇ ਨਹੀਂ ਇੱਥੋਂ ਜਾਣਾ ਹੈ ਤਾਂ ਕਹਿੰਦੀ ਡੇਢ ਲੱਖ ਰੁਪਈਆ ਭਰ ਤੇ ਜਾ।
ਅੱਛਾ, ਠੀਕ ਆ ਮੇਰੀ ਭੈਣ, ਕੋਈ ਗੱਲ ਨਹੀਂ ਮੇਰੀ ਭੈਣੇ, ਮੈਨੂੰ ਨਾ ਰੱਬ ਤੇਰਾ ਭਲਾ ਕਰੇ। ਉਹ ਭੈਣ ਦਾ ਨੰਬਰ ਦੇ, ਉਹਦਾ ਸਭ ਕੁਝ ਐਡਰੈਸ ਵਗੈਰਾ ਦੇ, ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ, ਠੀਕ ਹੈ ਜੀ। ਤੇ ਆ ਤੂੰ ਭੈਣੇ, ਮੈਂ ਤੈਨੂੰ ਇੱਕ ਗੱਲ ਪੁੱਛੀ ਸੀਗੀ, ਪੰਚਾਇਤ ਨਾਲ ਨਹੀਂ ਕੋਈ ਗੱਲਬਾਤ ਕੀਤੀ, ਕੋਈ ਪਿੰਡ ਦੀ ਪੰਚਾਇਤ ਨਾਲ, ਕੋਈ ਮੋਹਤਬਾਰ ਬੰਦਿਆਂ ਨਾਲ?
ਬਾਬਾ ਜੀ ਕੋਈ ਗੱਲ ਨੀ ਕੀਤੀ। ਪਹਿਲਾਂ ਵੀ ਉਹ ਕੁੜੀਆਂ ਇੱਥੇ ਲੈ ਕੇ ਆਈ ਹੈ ਬਹੁਤ ਸਾਡੇ ਪਿੰਡ ਦੀਆਂ।
ਅੱਛਾ, ਤੇ ਉਹ ਉਹ ਕਿੱਦਾਂ ਸਹੀ ਕੁੜੀਆਂ ਉਹ ਦੂਜੀਆਂ?
ਇਹ ਪਹਿਲਾਂ ਤਾਂ ਇਹ ਮੈਨੂੰ ਕਹਿੰਦੀ ਸੀ ਇੱਥੇ ਗੱਲ ਕਰ ਕਿਸੇ ਨਾਲ। ਮੈਂ ਕਿਹਾ ਮੈਂ ਕਿਉਂ ਕਰਾਂ, ਮੈਂ ਵਿਆਹੀ ਵਰੀ ਹੈਗੀ ਹਾਂ, ਸ਼ਗਨ ਪਿਆ ਮੇਰਾ, ਮੈਂ ਕਾਹਤੋਂ ਕਰਾਂ? ਮੈਂ ਹਨਾ ਵੀ ਦੋ ਘਰ ਕਾਹਤੋਂ ਬੇਇੱਜ਼ਤੀ ਕਰਾਉਣੀ ਹੈਗੀ। ਮੈਂ ਇਹਦੇ ਮਗਰ ਨਹੀਂ ਲੱਗੀ ਗੀ।
ਗੱਲ
ਫਿਰ ਇਹ ਮੈਨੂੰ ਕਹਿੰਦੀ, ਮੇਰੇ ਘਰ ਵਾਲੇ ਨੂੰ ਕਹਿੰਦੀ, ਕਹਿੰਦੀ ਅਖੇ ਇਹਦੀ ਇੱਥੇ ਬੰਗਾਲੀ ਨਾਲ ਗੱਲ ਆਏ ਜੋ ਫਲਾਨਾ, ਪਤਾ ਨੀ ਕੀ ਕੁਛ ਕਿਹਾ ਗਾ।
ਨਹੀਂ ਨਹੀਂ, ਗਾ- ਮ- ਗੱਲ ਕਰ ਕਿਸੇ ਨਾਲ, ਮਤਲਬ ਕਿ ਤੁਹਾਡੀ ਗੱਲ ਕਰ ਕਿਸੇ ਨਾਲ ਮਤਲਬ
ਪੁੱਠੇ ਸਿੱਧੇ ਅਮ, ਪੁੱਠੇ ਸਿੱਧੇ ਕੰਮ ਕਰਾਉਂਦੀ ਸੀ ਬਾਬਾ ਜੀ ਮੇਰੇ ਤੋਂ। ਮੈਂ ਕਿਹਾ ਮੈਂ ਨਹੀਂ ਕਰਨੇ ਕਿ ਮੈਂ ਕਾਹਤੋਂ ਆਪਦੇ ਘਰਦਿਆਂ ਦੀ ਇੱਜ਼ਤ ਰੋਲਾਂ।
ਇੱਥੇ ਇੰਡੀਆ ਦੇ ਵਿੱਚ ਕਿ ਜਾਂ ਓਮਾਨ ਦੇ ਵਿੱਚ?
ਇੱਥੇ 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 ਓਮਾਨ ਚ।
ਅੱਛਾ, ਅੱਛਾ, ਫੋਰਸ ਕਰਦੀ ਸੀ ਤੁਹਾਨੂੰ ਕੋਈ ਉਹਦੀ? ਭੈਣੇ, ਉਸ ਚੀਜ਼ ਦੀ ਜੇਕਰ ਤੇਰੇ ਤੋਂ ਕੋਈ ਰਿਕਾਰਡਿੰਗ ਹੈਗੀ ਹੈ ਜਿੱਥੇ ਤੁਹਾਨੂੰ ਫੋਨ ਲਾ ਕੇ ਕਹਿ ਰਹੀ ਆ ਵੀ ਤੂੰ ਆਹ ਕਰ ਜਾਂ ਉਹ ਕਰ, ਉਸ ਚੀਜ਼ ਦੀ ਜੇ ਰਿਕਾਰਡਿੰਗ ਹੈਗੀ ਮੇਰੀ ਭੈਣ ਮੈਨੂੰ ਦੇ ਦੇ, ਫੇਰ ਵੇਖੀ ਮੈਂ ਇਹਦੇ ਨਾਲ ਕਿੱਦਾਂ ਫੇਰ ਇਹਦੀ ਕੀ ਬਾਤ ਤੁਲਦੀ ਇਹਦੇ ਨਾਲ।
ਉਸ ਟਾਈਮ ਉਸ ਟਾਈਮ ਬਾਬਾ ਮੈਂ ਉਸ ਉਹਦੇ ਕੋਲ ਹੀ ਸੀਗੀ ਉਸ ਟਾਈਮ
ਭੈਣੇ, ਇਸ ਚੀਜ਼ ਦਾ ਜੇ ਪ੍ਰੂਫ ਹੈਗਾ ਨਾ ਮੇਰੀ ਭੈਣ ਤੋਂ, ਜੇਕਰ ਇਸ ਚੀਜ਼ ਦਾ ਤੇਰੇ ਤੋਂ ਪ੍ਰੂਫ ਹੈਗਾ, ਫੇਰ ਵੇਖੀ ਮੈਂ ਕਿੱਦਾਂ ਇਹਦੇ ਥੱਪੜ ਰੋਲਦਾ।
ਜਦੋਂ ਮੈਂ ਆਈ ਆਈ ਸੀ ਇੱਥੇ।
ਹੁਣ
ਬਾਬਾ ਪ੍ਰੂਫ ਨਹੀਂ ਹੈਗਾ ਕੋਈ।
ਨਹੀਂ, ਹੋਰ ਕੁੜੀਆਂ ਤੋਂ ਵੀ ਇਹ ਕੰਮ ਕਰਾਉਂਦੀ ਹੋਊ ਫਿਰ ਇਹੋ ਜਿਹੇ?
ਸੋ ਬਾਬਾ ਇਹ ਤਾਂ ਕੁੜੀਆਂ ਬਹੁਤ ਉਹੋ ਜਿਹੀਆਂ ਹੋਈਆਂ ਪਈਆਂ ਗਾ ਜਿਹੜੇ ਨਹੀਂ ਹੈਗੇ ਜਿਨ੍ਹਾਂ ਦੇ ਕੋਈ।
ਹਮ। ਨਹੀਂ ਭੈਣੇ, ਤੂੰ- ਤੁਸੀਂ ਇਹ ਕਹਿ ਰਹੇ ਜੇ ਕਿ ਮੇਰੇ ਪਿੰਡ ਦੀਆਂ ਕੁੜੀਆਂ ਨੇ ਕਾਫੀ ਸੱਦੀਆਂ ਵਾ, ਉਹ ਕੁੜੀਆਂ ਬਾਕੀ ਉਹ ਕੁੜੀਆਂ ਸਹੀ ਆ, ਉਹਨਾਂ ਨੂੰ ਨਹੀਂ ਕੋਈ ਦਿੱਕਤ ਪਰੇਸ਼ਾਨੀ?
ਬ- ਮੈਂ ਤੁਹਾਨੂੰ ਦੱਸਦੀ ਬਾਬਾ ਜੀ, ਇੱਕ ਕੁੜੀ ਬੁਲਾਈ ਸੀ ਸਾਡੇ ਪਿੰਡ ਤੋਂ ਉਹਨਾਂ ਨੇ ਤੇ ਇਹਨਾਂ ਨੇ ਇਹਨਾਂ ਨੇ ਕੁੱਟ ਕੇ ਡਰਾ ਧਮਕਾ ਕੇ ਇੱਥੇ ਰੱਖੀ, ਉਹ ਇੰਡੀਆ ਚਲੀ ਗਈ।
ਹਮ।
ਹੁਣ ਮੈਨੂੰ ਪਤਾ ਲੱਗਾ ਵੀ ਉਹਨੂੰ ਕੁੱਟਿਆ ਸੀ ਇਹਨਾਂ ਨੇ ਜਾਂ ਕਿਵੇਂ ਕੁਛ ਵੀ ਕੀਤਾ ਸੀ, ਉਹਨੂੰ ਧਮਕਾਇਆ ਸੀਗਾ। ਪਹਿਲਾਂ ਮੈਨੂੰ ਕੋਈ ਗੱਲ ਨਹੀਂ ਪਤਾ ਸੀਗੀ ਉਹਦੇ ਬਾਰੇ।
ਨਹੀਂ ਭੈਣੇ, ਜਦੋਂ ਤੂੰ ਇੰਡੀਆ ਤੋਂ ਆਉਣਾ ਸੀ, ਤੁਸੀਂ ਕਹਿ ਰਹੇ ਕਿ ਮੇਰੇ ਪਿੰਡ ਦੀਆਂ ਕੁੜੀਆਂ ਇੱਥੇ ਆਈਆਂ ਸੀ, ਉਹਨੇ ਸੱਦੀਆਂ ਸੀ, ਤੁਸੀਂ ਉਹਨਾਂ ਤੋਂ ਨਹੀਂ ਪੁੱਛਿਆ ਕੁੜੀਆਂ ਤੋਂ ਵੀ ਕਿੱਦਾਂ ਭੈਣੇ ਤੁਸੀਂ ਸਹੀ ਰਹਿ ਰਹੀਆਂ ਜੇ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਤੁਹਾਨੂੰ?
ਬਾਬੇ ਮੈਂ ਪੁੱਛਿਆ ਸੀਗਾ ਕਿਉਂਕਿ ਇਹਨੇ ਧਮਕੀਆਂ ਦਿੱਤੀਆਂ ਹੋਈਆਂ ਵੀ ਆ ਇੱਥੇ ਜਿਹੜੀ ਕੁੜੀ ਲਿਆਂਦੀ ਗਈ ਬਾਅਦ ਚ ਉਹਨੂੰ ਡਰਾਉਂਦੀ ਹੈਗੀ, ਧਮਕਾਉਂਦੀ ਹੈਗੀ। ਮੁੜ ਕੇ ਉਹ ਕਹਿੰਦੀਆਂ ਹਾਂ ਠੀਕ ਆ, ਠੀਕ ਆ, ਵਧੀਆ ਐਂ ਜੇ ਉਹ।
ਓਕੇ ਆ, ਕੋਈ ਗੱਲ ਨਹੀਂ ਮੇਰੀ ਭੈਣ ਨਾ ਇਹਦਾ ਨੰਬਰ ਭੇਜ ਮੈਨੂੰ, ਇਹਦੀ ਫੋਟੋ ਭੇਜ, ਇਹਦਾ ਇਹਦਾ ਸਭ ਕੁਝ ਨਾਂ ਪਤਾ ਮੈਨੂੰ WhatsApp ਤੇ ਦੱਸ ਕੀ ਆ, ਠੀਕ ਆ? ਮੈਂ ਕੋਈ ਗੱਲ ਨਹੀਂ ਕਰਦਾ ਇਹਦੇ ਨਾਲ ਗੱਲ।